ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜੰਦਲ। ਦੁਖਦਾਇਕ ਖਬਰ ਦੱਸਣ ਜਾ ਰਹੇ ਹਾਂ, ਜਿੱਥੇ ਇੱਕ ਉੱਨੀ ਸਾਲ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਜੋ ਲੋਕ ਦੱਸ ਰਹੇ ਨੇ ਕਿ ਇੱਕ ਦਿਨ ਪਹਿਲਾਂ ਇੱਕ ਰੇਹੜੀ ਦੇ ਉੱਤੇ, ਗੋਲਗੱਪਿਆਂ ਦੀ ਰੇਹੜੀ ਤੇ ਝਗੜਾ ਹੋਇਆ ਸੀ। ਉਸ ਝਗੜੇ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਅਸੀਂ ਤੈਨੂੰ ਬਖਸ਼ਣਾ ਨਹੀਂ। ਤਾਂ ਇਸ ਨੂੰ ਲੈ ਕੇ ਜੋ ਦੱਸਿਆ ਲੋਕਾਂ ਨੇ ਕਿ ਇੱਕ ਦਿਨ ਪਹਿਲਾਂ ਝਗੜਾ ਹੋਇਆ ਸੀਗਾ ਔਰ ਝਗੜੇ ਤੋਂ ਬਾਅਦ ਇਹਨਾਂ ਦੀ ਰੰਜਿਸ਼ ਜਿਹੜੀ ਇੱਥੋਂ ਤੱਕ ਵਧੀ ਕਿ ਇੱਕ ਉੱਨੀ ਸਾਲ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ, ਇੱਕ ਉੱਨੀ ਸਾਲ ਨੌਜਵਾਨ ਦਾ ਜੋ ਕਤਲ ਕੀਤਾ ਗਿਆ, ਸਾਢੇ ਪੰਜ ਵਜੇ ਦੇ ਕਰੀਬ ਸਮਾਂ ਸੀ ਜੋ ਕਤਲ ਕੀਤਾ ਗਿਆ ਔਰ ਬੋਬੀ ਸਿੰਘ ਉੱਨੀ ਸਾਲ ਪੁੱਤਰ ਮੇਜਰ ਸਿੰਘ ਵਾਸੀ ਪਿੰਡ ਕੁਹਾਰ ਵਾਲਾ ਦਾ ਕਤਲ ਕੀਤਾ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਬੇਰਹਿਮੀ ਦੇ ਨਾਲ ਇੱਕ ਉੱਨੀ ਸਾਲ ਨੌਜਵਾਨ ਦਾ ਕਤਲ ਕੀਤਾ ਗਿਆ। ਵਜ੍ਹਾ ਰੰਜਿਸ਼ ਇਹੀ ਦੱਸੀ ਜਾ ਰਹੀ ਹੈ ਕਿ ਇੱਕ ਦਿਨ ਪਹਿਲਾਂ ਗੋਲਗੱਪਿਆਂ ਵਾਲੀ ਰੇਹੜੀ ਦੇ ਉੱਤੇ ਝਗੜਾ ਹੋਇਆ ਸੀ, ਤਾਂ ਉਸ ਨੂੰ ਲੈ ਕੇ ਧਮਕੀ ਦਿੱਤੀ ਗਈ ਸੀ ਦੂਜੀ ਪਾਰਟੀ ਨੂੰ, ਜਿਹੜੀ ਵਿਰੋਧੀ ਪਾਰਟੀ ਹੈ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ। ਜੋ ਲੋਕ ਦੱਸਦੇ ਨੇ ਕਿ ਉਹ ਕਹਿੰਦੇ ਕਿ ਅਸੀਂ ਤੈਨੂੰ ਬਖਸ਼ਾਂਗੇ ਨਹੀਂ, ਤਾਂ ਅੱਜ ਉਹਨਾਂ ਨੇ ਮੌਕਾ ਵੇਖਦਿਆਂ ਹੀ ਇੱਕ ਉੱਨੀ ਸਾਲ ਨੌਜਵਾਨ ਦਾ ਕਤਲ ਕਰ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੇਰੇ ਬੈਕ ਸਾਈਡ ਤੇ ਕਾਫੀ ਇਕੱਠ ਵੀ ਹੋਇਆ, ਪੁਲਿਸ ਪਹੁੰਚ ਚੁੱਕੀ ਹੈ। ਮ੍ਰਿਤਕ ਦੇ ਪਰਿਵਾਰ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਗੁਰਪ੍ਰੀਤ ਆ।
ਕੀ ਗੱਲ ਹੋਈ ਹੈ ਜੀ?
ਗੱਲ ਕੁਛ ਨਹੀਂ, ਪੰਜ ਮਿੰਟ ਹੀ ਹੋਏ ਆ ਘਰੋਂ ਆਏ ਨੂੰ।
ਹਾਂਜੀ।
ਮੈਂ ਸਬਜ਼ੀ ਬਣਾਈ ਆ, ਮੈਂ ਕਿਹਾ ਸੀ ਰੋਟੀ ਖਾਣੀ ਆ, ਪੰਜ ਮਿੰਟਾਂ ਦੇ ਵਿੱਚ ਹੀ ਅਖੇ ਮਾਰਤਾ ਮਾਰਤਾ ਹੋ ਗਿਆ। ਬੌਰੀਆਂ ਸਿੱਖਾਂ ਦੇ ਮੁੰਡੇ ਸੀਗੇ, ਉਹਨਾਂ ਨੇ ਮਾਰ ਮੂਰਤਾ।
ਕਿਸ ਗੱਲੋਂ ਮਾਰਿਆ ਪਤਾ ਨਹੀਂ?
ਹਾਂ, ਕਿਸ ਗੱਲ ਦਾ ਪਤਾ ਹੀ ਨਹੀਂ, ਕਿਉਂਕਿ ਕਦੇ ਲੜਾਈ ਝਗੜਾ ਹੀ ਨਹੀਂ ਉਹਨਾਂ ਨਾਲ ਕਦੇ ਹੋਇਆ ਸੀਗਾ।
ਹਾਂ।
ਹਾਂ, ਕੋਈ ਗੱਲਬਾਤ ਨਹੀਂ ਸੀਗੀ ਉਹਨਾਂ ਨਾਲ।
ਮੁੰਡਾ
ਸਾਨੂੰ ਤਾਂ ਮਾਰੇ ਦਾ ਹੀ ਪਤਾ ਲੱਗਿਆ, ਸਾਨੂੰ ਕੋਈ ਪਤਾ ਹੀ ਨਹੀਂ ਸੀ, ਯਾਦ ਚੇਤਾ ਨਹੀਂ ਸੀਗਾ ਵੀ ਆਹ ਗੱਲ ਬਣ ਜੂਗੀ।
ਮੁੰਡਾ ਕੰਮ ਕੀ ਕਰਦਾ ਸੀ?
ਕੰਮ ਦਿਹਾੜੀ ਧੱਪੇ ਜਾਂਦਾ ਸੀਗਾ।
ਕਿੰਨੇ ਭਰਾ ਹੈ?
ਦੋ ਭਰਾ।
ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀਗਾ।
ਇਹਦੇ ਪਿਤਾ ਕੀ ਕੰਮ ਕਰਦੇ?
ਇਹਦਾ ਪਿਤਾ ਵੀ ਦਿਹਾੜੀ ਧੱਪਾ ਜਾਂਦਾ, ਸੀਜ਼ਨ ਲਾ ਕੇ ਆਇਆ ਸੀ, ਹਜੇ ਪਰਸੋਂ ਹੀ ਮੰਡੀ ਚ ਗਿਆ ਸੀਗਾ।
ਕਤਲ ਹੋਇਆ ਕਤਲ ਇਹ ਨਹੀਂ ਪਤਾ ਹੈ?
ਹਾਂਜੀ, ਇਹ ਨਹੀਂ ਹਜੇ ਪਤਾ ਕਾਹਦੇ ਨਾਲ ਹੋਇਆ, ਹਜੇ ਗਏ ਨਹੀਂ ਕੋਲੇ, ਬੱਚੇ ਦੇ ਕੋਲੇ ਨਹੀਂ ਪਹੁੰਚੇ ਗਏ। ਹਾਂ ਹਾਂ, ਹਜੇ ਤਾਂ ਜਾਵਾਂਗੇ ਪਤਾ ਲੱਗੂਗਾ ਕਾਹਦੇ ਨਾਲ ਹੋਇਆ।
ਤਾਂ ਦੇਖ ਸਕਦੇ ਆ ਪਰਿਵਾਰ ਜਿਹੜਾ ਹੈਗਾ ਉਹ ਵਿਰਲਾਪ ਕਰ ਰਿਹਾ। ਵੀਹ ਸਾਲ ਲੜਕੇ ਦਾ ਕਤਲ ਹੋਇਆ। ਤਾਂ ਗੱਲਬਾਤ ਕਰਦੇ ਆ, ਵੇਖਦੇ ਆ ਕਿ ਕੀ ਵਾਕਿਆ ਕੀ ਹੋਇਆ, ਕੀ ਗੱਲਬਾਤ ਹੋਈ ਆ। ਇਹ ਪਿੰਡ ਕਿਹੜਾ ਤੁਹਾਡਾ?
ਸਾਡਾ ਤਾਂ ਆਹੀ ਘੁਆਰ ਵਾਲਾ ਜੀ।
ਨਹੀਂ ਨਹੀਂ।
ਘੁਆਰ ਵਾਲੀ ਆਪਦੇ ਕੋਲ ਹੀ ਘਰਾਂ ਦੇ।
ਅੱਛਾ ਅੱਛਾ ਜੀ।
ਇਹ ਤਾਂ ਹੁਣ ਆ ਗੱਲਾਂ ਕਰੀ ਜਾਂਦੇ ਇੱਥੇ ਸੁਣੀ ਜਾਂਦੇ।
ਨਹੀਂ, ਕੀ ਤੁਹਾਡੇ ਸੁਣਨ ਚ ਕੀ ਹੈ, ਕੀ ਗੱਲਬਾਤ ਹੋਈ?
ਸਾਡੇ ਸੁਣਨ ਚ ਤਾਂ ਆਹੀ ਕਰੀ ਜਾਂਦੇ ਵੀ ਇੱਥੇ ਮਾਰਿਆ ਕਿਸੇ ਨੇ।
ਅੱਛਾ, ਸੁਣਨ ਚ ਕੀ ਆਈ ਗੱਲਬਾਤ, ਕੀ ਗੱਲ ਹੋਈ ਹੈ?
ਉੱਥੇ ਨਾ ਮੁੰਡਾ ਵੱਢਿਆ ਪਿਆ, ਤਲਵਾਰਾਂ ਤਲੂਵਾਰਾਂ ਮਾਰੀਆਂ ਪਈਆਂ ਉੱਥੇ।
ਠੀਕ ਹੈ ਜੀ।
ਹਾਂ, ਤੇ ਉਹ ਅਸੀਂ ਰਸਤੇ ਜਾਂ ਭੀੜ ਵੇਖ ਕੇ ਖੜ ਗਏ ਇੱਥੇ।
ਅੱਛਾ ਅੱਛਾ ਜੀ।
ਹੂੰ,
ਗੱਲ ਹੁਣ ਤੁਸੀਂ ਖੜੇ ਹੋ ਉੱਥੇ, ਕੋਈ ਗੱਲਬਾਤ ਦਾ ਪਤਾ ਲੱਗਾ?
ਨਹੀਂ, ਗੱਲਬਾਤ ਨਹੀਂ, ਇੱਥੇ ਹੀ ਖੜ ਗਈ ਆ ਕੇ। ਹਾਂਜੀ, ਕਹਿੰਦੇ ਆਪਸ ਵਿੱਚ ਮੁੰਡੇ ਲੜੇ ਆ, ਜਾਣ ਨਹੀਂ ਦਿੰਦੇ ਅੱਗੇ।
ਅੱਗੇ ਜਾਣ
ਹਾਂਜੀ।
ਹਾਂਜੀ ਹਾਂਜੀ ਕੀ?
ਜੀ ਕੋਠੇ ਵੜਿੰਗ ਬਾਈਕਰ ਵਾਸੀ ਹੈ ਜੀ।
ਹਾਂਜੀ।
ਇੱਥੇ ਝੜਪ ਹੋ ਗਈ ਸਾਹਮਣੇ ਨਹਿਰ ਦੇ ਉੱਤੇ।
ਹਾਂਜੀ।
ਇਹ ਸੀਗੇ ਪੰਜ ਬੰਦੇ ਜੀ, ਪੰਜਾਂ ਬੰਦਾਂ ਦੇ ਵਿੱਚੋਂ ਇੱਕ ਮੁੰਡਾ ਵੱਢਿਆ ਗਿਆ।
ਅੱਛਾ ਜੀ।
ਬਾਕੀ ਜੀ ਭੱਜ ਗਏ, ਮੋਟਰਸਾਈਕਲ ਛੱਡ ਕੇ ਮੋਟਰਸਾਈਕਲ ਲੈ ਗਏ, ਟਰੈਕਟਰ ਖੜਾ ਉਹਨਾਂ ਦਾ ਜੀ, ਉਹ ਭੱਜ ਗਏ।
ਅੱਛਾ, ਜਿਹੜੇ ਵਾਰਦਾਤ ਕਰਨ ਵਾਸਤੇ ਇਸ ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਮੋਟਰਸਾਈਕਲ।
ਮੋਟਰਸਾਈਕਲ ਤੇ ਆਏ ਸੀ। ਇਹ ਝਗੜਾ ਅ, ਬਾਪੂ ਜੀ ਕਿਸ ਗੱਲ ਹੋਇਆ ਪਤਾ ਪਤਾ ਲੱਗਿਆ।
ਲੱਗਦਾ ਜੀ ਨਹੀਂ ਆਪਾਂ ਨੂੰ ਪਤਾ ਜੀ, ਆਪਾਂ ਇਹ
ਤੇ ਜਿਹੜੇ ਦੂਜੇ ਬੰਦੇ ਦੂਜੇ ਬੰਦੇ ਜਿਹੜੇ ਕਤਲ ਕਰਕੇ ਗਏ, ਉਹ ਕਿੱਥੋਂ ਸੀਗੇ?
ਉਹ ਘਰ ਵਾਲੇ ਸੀਗੇ ਚਾਰੇ।
ਘਰ ਵਾਲੇ ਅੱਛਾ, ਝਗੜੇ ਦਾ ਨਹੀਂ ਹਜੇ ਤੱਕ ਪਤਾ ਲੱਗਿਆ।
ਹਾਂਜੀ ਹਾਂਜੀ।
ਜਿਹੜਾ ਬੰਦਾ ਅ, ਜਿਹਦੀ ਡੈਥ ਹੋਈ ਹੈ, ਉਹ ਕਿਸ ਤਰ੍ਹਾਂ ਉਹਦਾ ਉਹਦਾ ਪਰਿਵਾਰ ਕਿਸ ਤਰ੍ਹਾਂ ਦਾ ਸੀ? ਵਧੀਆ ਹੀ ਪਰਿਵਾਰ?
ਜੀ ਪਰਿਵਾਰ ਦਾ ਤਾਂ ਆਪਾਂ ਨੂੰ ਨਹੀਂ ਪਤਾ ਜੀ, ਅਸੀਂ ਤਾਂ ਕੋਠੇ ਵੜਿੰਗ ਬਾਈਗਰ ਵਾਸੀ ਜੋ ਹਾਂ ਤੇ ਸਾਨੂੰ ਨਹੀਂ ਇਸ ਗੱਲ ਦਾ ਪਤਾ।
ਹਾਂ ਹਾਂ। ਅੱਛਾ ਜੀ।
ਹਾਂਜੀ।
ਬਸ ਤੁਹਾਡੇ ਸੁਣਨ ਚ ਇਹ ਹੈ ਵੀ ਇਸ ਤਰ੍ਹਾਂ ਕਰਕੇ ਵੀ ਐਂ ਕਤਲ ਹੋਇਆ ਹੈ।
ਹਾਂਜੀ ਹਾਂਜੀ। ਉਹ ਜਿਹੜਾ ਮੁੰਡਾ ਉਹ ਜਿਹਦੇ ਨਾਲ ਆਇਆ ਸੀ, ਉਹ ਮੁੰਡਾ ਮੋਟਰਸਾਈਕਲ ਤੇ ਭੱਜ ਗਿਆ ਸੀ।
ਹਾਂਜੀ। ਹੂੰ।
ਉਹ ਜਾ ਕੇ ਪੁਲਿਸ ਵਾਲਿਆਂ ਦੀ ਗੱਡੀ ਦੇ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ ਆ।
ਹੂੰ।
ਤੇ ਇਹ ਨਹੀਂ ਪਤਾ ਵੀ ਹੁਣ ਉਹ ਫੜ ਲਿਆ ਕਿ ਨਹੀਂ ਫੜਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਪਤਾ ਲੱਗਿਆ ਵੀ ਕਤਲ ਇੱਥੇ ਹੀ ਹੋਇਆ ਸੀਗਾ ਕਿ ਆਸੇ ਪਾਸੇ?
ਇੰਨੇ ਹੀ ਇੱਥੇ ਹੀ ਹੋਇਆ ਜੀ।
ਇੱਥੇ ਹੀ ਹੋਇਆ ਸੀ।
ਹਾਂਜੀ, ਜਿੱਥੇ ਪਿਆ ਉੱਥੇ ਹੀ ਹੋਇਆ।
ਉੱਥੇ ਹੀ ਹੋਇਆ ਸੀ।
ਹਾਂਜੀ ਹਾਂ।
ਹਾਂ, ਤੇ ਇਹ ਬੰਦਾ ਲੇਬਰ ਦਾ ਕੰਮ ਕਰਦਾ ਸੀਗਾ?
ਨਹੀਂ, ਇਹ ਲੇਬਰ ਦਾ ਨਹੀਂ ਜੀ, ਉਹਨਾਂ ਦੇ ਘਰ ਦੇ ਕਹਿੰਦੇ ਆ ਵੀ ਅਸੀਂ ਇਹਨਾਂ ਦੇ ਕਾਗਜ਼ ਪੱਤਰ ਬਾਹਰ ਦੇ ਬਣਾਉਂਦੇ ਸੀਗੇ, ਇਹ ਨਹੀਂ ਪਤਾ ਵੀ ਬਣਿਆ ਜਾਂ ਨਹੀਂ ਬਣਿਆ।
ਅੱਛਾ, ਇਹ ਨਹੀਂ ਪਤਾ। ਹੁਣ ਹੁਣ ਜਿਹੜਾ ਬਹਿਸ ਬਸਈਆ ਕਰ ਰਹੇ ਹੋ, ਕਿਸ ਗੱਲ ਤੋਂ ਕਰ ਰਹੇ ਹੋ, ਕੀ ਗੱਲਬਾਤ?
ਇਹ ਤਾਂ ਜੀ ਪਤਾ ਨਹੀਂ ਹੁਣ ਉਹਨਾਂ ਦਾ, ਆਪਾਂ ਨਾ ਉਧਰ ਗਏ ਆ ਤੇ ਨਾ ਉੱਥੇ ਜਾਣਦੇ ਆ ਪੁਲਿਸ ਵਾਲੇ।
ਹਾਂ ਹਾਂ।
ਅਸੀਂ ਤਾਂ ਇੱਥੇ ਖੜੇ ਆ ਜੀ ਆਪਦੀ ਪੁਲਿਸ ਦੇ ਖੜੇ, ਆਪਾਂ ਉੱਧਰ ਨਹੀਂ ਜਾ ਸਕਦੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀਹ ਸਾਲ ਲੜਕੇ ਦਾ ਕਤਲ ਹੋਇਆ, ਤਾਂ ਉਹ ਦੱਸ ਰਹੇ ਆ ਕਿ ਇਹ ਕਤਲ ਦਾ ਕਾਰਨ ਕੀ ਹੈ। ਕੁਝ ਹਜੇ ਅ, ਚਸ਼ਮਦੀਦ ਜਿਹੜੇ ਖੜੇ ਉਹ ਦੱਸ ਰਹੇ ਆ, ਪਰ ਪੁਖਤਾ ਹਜੇ ਜਾਣਕਾਰੀ ਨਹੀਂ ਮਿਲ ਰਹੀ ਮਾਮਲਾ ਕੀ ਹੋਇਆ। ਫਿਲਹਾਲ ਪੁਲਿਸ ਆਪਣੀ ਤਫਤੀਸ਼ ਸ਼ੁਰੂ ਕਰ ਰਹੀ ਹੈ, ਪਰ ਇੱਕ ਵੀਹ ਸਾਲ ਲੜਕੇ ਦਾ ਕਤਲ ਜਿਹੜਾ ਉਹ ਜ਼ਰੂਰ ਹੋਇਆ।
ਕੱਲ ਇਹ ਸੁਣਨ ਚ ਆਇਆ ਵੀ ਕੱਲ ਨਾ ਗੋਲ ਗੱਪਿਆਂ ਦੀ ਰੇੜੀ ਤੇ ਲੜੇ ਆ।
ਹਾਂਜੀ।
ਇਹ ਚਾਰ ਸੀਗੇ ਤੇ ਉਹ ਬੋਰੀਆਂ ਦੇ ਮੁੰਡੇ ਤਿੰਨ ਸੀਗੇ।
ਹਾਂਜੀ। ਠੀਕ ਹੈ।
ਇਦਾਂ ਨੇ ਉਹਨਾਂ ਨੂੰ ਕੁੱਟਿਆ ਕੱਟਿਆ ਤੇ ਉਹ ਇੰਨੀ ਗੱਲ ਕਹਿ ਕੇ ਚਲੇ ਗਏ ਵੀ ਤੁਹਾਡੇ ਨਾਲ ਸਮਝਾਂਗੇ।
ਅੱਛਾ ਜੀ।
ਬਸ ਆਹੀ ਗੱਲ ਹੋਈ।
ਇਹ ਇਹ ਮੁੰਡੇ ਦਾ ਕੀ ਨਾਮ ਹੈ?
ਨਾਂ ਨੂੰ ਨਹੀਂ ਪਤਾ ਜੀ ਕਿਸੇ ਦਾ।
ਤੁਸੀਂ ਇੱਕ ਨਾਮ?
ਮੇਘਾ, ਮੇਘਾ, ਮੇਘਾ। ਹਾਂ, ਮੇਘਾ ਮੁੰਡੇ ਦਾ ਪਿਓ ਆ ਜਿਹੜਾ।
ਮੁੰਡੇ ਦਾ ਪਿਓ ਨਾਮ?
ਹਾਂ।
ਅੱਛਾ, ਉੱਥੇ ਝਗੜਾ ਹੋਇਆ ਪਹਿਲਾਂ?
ਬਸ ਉੱਥੇ ਹੀ ਗੋਲ ਗੱਪਿਆਂ ਵਾਲੀ ਰੇੜੀ ਤੇ ਆ ਨੇੜੇ ਹੀ ਲੱਗਦੀ ਹੈ ਗੋਲ ਗੱਪਿਆਂ ਦੀ ਰੇੜੀ।
ਉਹ ਝਗੜਾ ਕਿਸ ਗੱਲੋਂ ਹੋਇਆ ਨਹੀਂ ਪਤਾ?
ਆਹ ਨਹੀਂ ਪਤਾ, ਹਾਂਜੀ ਬਸ।
ਜਿਹਦੀ ਜਿਹਦੀ ਡੈਥ ਹੋਈ ਹੈ, ਇਹਨਾਂ ਨੇ ਕੁੱਟਿਆ ਸੀਗਾ?
ਹਾਂ, ਇਹਨਾਂ ਨੇ ਕੁੱਟਿਆ ਸੀ, ਹਾਂਜੀ।
ਅੱਛਾ।
ਹਾਂ, ਇਹਨਾਂ ਨੇ ਕੁੱਟਿਆ।
ਅੱਛਾ ਬਈ, ਇਹ ਕੀ ਕਾਰਨ ਕੀ ਲੱਗਦਾ ਤੁਹਾਨੂੰ? ਕੋਈ ਲੱਗੀ ਗੱਲਬਾਤ ਉੱਥੇ ਪਤਾ ਲੜਾਈ ਤੋਂ
ਕੀ ਪਤਾ ਲੱਗਦਾ ਜੀ ਕੀ ਹੋ ਸਕਦਾ, ਇਹੀ ਦੱਸ ਸਕਦੇ ਆ ਜੀ, ਮੁੰਡੇ ਹੀ ਦੱਸ ਸਕਦੇ ਵੀ ਕੀ ਗੱਲ ਹੋਈ ਸਾਡੀ, ਕਿਵੇਂ ਨਹੀਂ।
ਹੂੰ। ਜੀ ਜੀ।
ਹਾਂਜੀ।
ਇੱਕ ਇੱਕ ਬਈ ਇਹ ਵੀ ਅ, ਗੱਲ ਸੁਣਨ ਚ ਆ ਰਹੀ ਹੈ, ਕਹਿੰਦੇ ਵੀ ਜਿਹਨੇ ਜਿਹੜੇ ਬੰਦਿਆਂ ਨੇ ਇੱਥੇ ਮਤਲਬ ਵਾਰਦਾਤ ਕੀਤੀ, ਕਹਿੰਦੇ ਉਹਨਾਂ ਚੋਂ ਇੱਕ ਬੰਦੇ ਦੇ ਵਿੱਚ ਗੱਡੀ ਵੀ ਵੱਜੀ, ਇਹ ਵੀ ਗੱਲ ਆ ਰਹੀ ਹੈ ਸਾਹਮਣੇ।
ਹਾਂ ਹਾਂ, ਵੱਜੀ ਆ, ਉੱਥੇ ਪਿਆ ਸੀਗਾ।
ਕਿਹੜੇ ਪਾਸੇ, ਕਿੱਥੇ?
ਉਹ ਕੁਹਾਰ ਵਾਲੇ ਵਾੜੇ ਵਾਲੀ ਰਾਹ ਤੇ।
ਅੱਛਾ, ਵਾੜਿਆਂ ਵਾਲੀ।
ਹਾਂ ਹਾਂ।
ਪ- ਅ, ਮੁਲਾਜ਼ਮਾਂ ਦੀ ਗੱਡੀ ਵੱਜੀ ਉਹਦੇ ਵਿੱਚ?
ਮੁਲਾਜ਼ਮਾਂ ਦੀ ਗੱਡੀ ਵੱਜੀ ਹੈ ਪਹਿਲਾਂ ਤਾਂ ਉਹ ਗੱਡੀ ਨਹੀਂ ਲੈ ਕੇ ਨਹੀਂ ਗਏ, ਪਹਿਲਾਂ ਤਾਂ ਉੱਤਰ ਗਏ, ਕਦੇ ਇੱਧਰਲੀ ਬਾਰੀ ਉੱਤਰ ਗਏ, ਕਦੇ ਇੱਧਰਲੀ ਬਾਰੀ ਉੱਤਰ ਗਏ ਜੀ।
ਜੀ। ਪੁਲਿਸ।
ਪੁਲਿਸ, ਹਾਂ। ਮੁੜ ਕੇ ਤੇ ਉਹਨੂੰ ਉੱਥੇ ਛੱਡ ਕੇ ਉਵੇਂ ਹੀ ਮੋਟਰਸਾਈਕਲ ਪਿਆ ਤੇ ਚਲੇ ਗਏ ਜੀ ਵਾੜਿਆਂ ਵਾਲੀ। ਮੁੜ ਕੇ ਦੋ ਗੱਡੀਆਂ ਉਧਰੋਂ ਆਈਆਂ ਜੀ, ਇੱਕ ਤਾਂ ਸਿੱਧੀ ਲੰਘ ਗਈ, ਮਗਰਲੀ ਗੱਡੀ ਖੜ ਗਈ।
ਉਹਦੇ ਚੋਂ ਅਫਸਰ ਨਿਕਲਿਆ ਵੀ ਵੱਡਾ ਸੀਗਾ ਅਫਸਰ। ਉਹਨੇ ਫਿਰ ਡਾਇਰੀ ਜੀ ਕੱਢੀ ਐ ਆਪਦੀ ਜੇਬ ਚੋਂ ਕੁਛ ਵੇਖਿਆ ਵੀ ਪਤਾ ਨਹੀਂ ਕੀ ਵੇਖਿਆ, ਆਪਾਂ ਨੂੰ ਨਹੀਂ ਇਸ ਚੀਜ਼ ਦੀ ਨੌਲੇਜ।
ਜੀ।
ਵੇਖ ਕੇ ਤੇ ਫਿਰ ਉਰੇ ਆ ਕੇ ਮੋੜ ਤੇ ਖੜ ਗਏ।
ਬਾਈ ਜੀ, ਕੀ ਗੱਲਬਾਤ ਹੋਈ ਹੈ ਕੋਈ ਅੰਦਾਜ਼ਾ?
ਇਹ ਦੋ ਝੁੱਟਾਂ ਵਿੱਚ ਲੜਾਈ ਹੋਈ ਹੈ ਜੀ, ਮੁੰਡੇ ਨੂੰ ਮਾਰ ਕੇ ਸੁੱਟ ਗਏ ਇੱਥੇ।
ਲੜਾਈ ਕਿਸ ਗੱਲੋਂ ਹੋਈ ਹੈ, ਪਤਾ ਲੱਗਿਆ?
ਨਹੀਂ, ਕੁਛ ਇਹਦੇ ਵਿੱਚ ਕਹਿ ਨਹੀਂ ਸਕਦੇ ਜੀ ਕੁਛ।
ਕੀ ਕੰਮ ਕਰਦਾ ਸੀ ਮੁੰਡਾ ਜਿਹੜਾ ਕਤਲ ਹੋਇਆ?
ਉਹਦਾ ਜੀ ਆਹੀ ਲੇਬਰ ਦਾ ਹੀ ਕੰਮ ਸੀਗਾ ਜੀ।
ਦੂਜੀ ਪਾਰਟੀ ਕਿਹੜੀ, ਉਹ ਕੀ ਕੰਮ ਕਰਦੇ?
ਉਹ ਘੁਆਰ ਵਾਲੇ ਦੇ ਘੁਆਰ ਵਾਲੇ ਦੇ ਦੋਨੇ ਆਪਸ ਵਿੱਚ ਹੀ ਲੜੇ ਜੀ।
ਝਗੜੇ ਦਾ ਨਹੀਂ ਪਤਾ ਲੱਗਿਆ?
ਨਹੀਂ, ਹਜੇ ਨਹੀਂ ਕੁਛ ਪਤਾ ਲੱਗਿਆ ਜੀ।
ਪਰਿਵਾਰ ਜਿਹਦੀ ਮੌਤ ਹੋਈ ਹੈ, ਕਿਸ ਤਰ੍ਹਾਂ ਦਾ ਪਰਿਵਾਰ ਸੀ?
ਗਰੀਬ ਹੀ ਪਰਿਵਾਰ।
ਲੋਕ ਜਿਹੜੇ ਬੇਸ਼ੱਕ ਪੁਲਿਸ ਜਿਹੜੀ ਹੈਗੀ ਹੈ ਮੌਕੇ ਤੇ ਬੋਲ ਨਹੀਂ ਰਹੀ ਕਿ ਕਿਉਂਕਿ ਪੁਲਿਸ ਹਜੇ ਤਫਤੀਸ਼ ਕਰ ਰਹੀ ਹੈ। ਤਾਂ ਕਈ ਲੋਕਾਂ ਨੂੰ ਪੁੱਛਿਆ ਗਿਆ, ਜਿਨ੍ਹਾਂ ਦੇ ਵਿੱਚ ਕੋਈ ਲੋਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਦਾ ਕਤਲ ਹੋਣ ਦਾ ਕਾਰਨ ਕੀ ਰਿਹਾ, ਤਾਂ ਕੁਝ ਲੋਕ ਚੁੱਪ ਵੀ ਰਹੇ ਨੇ। ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਔਰ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਉਸ ਨੂੰ ਬੁਲਾਇਆ ਗਿਆ ਹੈ ਤਾਂ ਕਿ ਇੱਥੋਂ ਜਿਹੜੇ ਸਬੂਤ ਮਿਲ ਸਕਣ, ਜਿਹੜੇ ਨਿਸ਼ਾਨ ਆ ਜ਼ਖਮਾਂ ਤੇ, ਉਸ ਤੇ ਅੰਦਾਜ਼ਾ ਲਾਇਆ ਜਾ ਸਕੇ ਵੀ ਕਿਸ ਚੀਜ਼ ਦੇ ਨਾਲ ਕਤਲ ਕੀਤਾ ਹੈ। ਤਾਂ ਫਿਰ ਦੱਸ ਦਈਏ ਕਿ ਉੱਨੀ ਸਾਲ ਨੌਜਵਾਨ ਦਾ ਕਤਲ ਹੋਇਆ, ਜਿਸ ਨੂੰ ਲੈ ਕੇ ਪ- ਪੁਲਿਸ ਵੱਲੋਂ ਪੜਤਾਲ ਜ਼ਰੂਰ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਪਿੰਡ ਕੁਹਾਰਵਾਲਾ, ਫਰੀਦਕੋਟ।